ਇਸ ਪਿੰਡ ਦੇ ਖੂਹ ਦੇ ਵਿੱਚ ਲਟਕਣ ਦੇ ਨਾਲ ਹਰਨੀਆਂ, ਗਦੂਤਾਂ ਤੇ ਨਲਾਂ ਦਾ ਇਲਾਜ ਹੁੰਦਾ ਆ। ਬਹੁਤ ਚਮਤਕਾਰੀ ਖੂਹ ਆ, ਲੋਕਾਂ ਦਾ ਬਹੁਤ ਰਸ਼ ਰਹਿੰਦਾ ਆ। ਜਿਨ੍ਹਾਂ ਲੋਕਾਂ ਦੇ ਤਿੰਨ ਤਿੰਨ ਵਾਰੀ ਆਪਰੇਸ਼ਨ ਹੋ ਗਏ, ਉਹ ਵੀ ਹਰਨੀਆਂ ਇੱਥੇ ਆ ਕੇ ਠੀਕ ਹੋ ਜਾਂਦੀਆਂ ਆ।
ਮੇਰੇ ਹਰਨੀਆ ਸੀ ਜੀ, ਮੈਂ ਤੀਜਾ ਆਪਰੇਸ਼ਨ ਕਰਾਉਣਾ ਸੀ ਜੀ ਹੁਣ।
ਅੱਛਾ ਜੀ।
ਹੁਣ ਮੈਨੂੰ ਠੀਕ ਆ, ਮੈਂ ਬਿਲਕੁਲ ਆਰਾਮ।
ਮੰਨਦੇ ਹੋ ਚਮਤਕਾਰ?
ਬਿਲਕੁਲ ਜੀ, ਬਾਬਾ ਜੀ ਚਮਤਕਾਰ ਆ।
ਜੀ, ਕਿਹੜੇ ਕਿਹੜੇ ਦੁੱਖ ਦੂਰ ਹੁੰਦੇ ਇੱਥੇ ਖੂਹ 'ਚ ਲਟਕਣ ਦੇ ਨਾਲ ਜੀ?
ਇੱਥੇ ਜੀ ਨਾਲ ਗਦੂਦਾਂ, ਹਰਨੀਆਂ।
ਹਾਂ।
ਜਾਣੀ ਆਈ ਸਾਰੇ ਦੁੱਖਾਂ ਵਾਲੇ ਆਈ ਜਾਂਦੇ ਆ, ਉਹ ਵੀ ਠੀਕ ਹੋ ਕੇ ਜਾਂਦੇ ਆ। ਇਹ ਅੱਜ ਤੋਂ 300
ਪਿੰਡ 'ਚ ਆ ਗਏ ਆ, ਇਹ ਬਾਈ ਜੀ ਹੁਣਾਂ ਪੁੱਛ। ਬਾਈ ਜੀ, ਕਾਹਦਾ ਕਾਹਦਾ ਇਲਾਜ ਹੁੰਦਾ, ਕਿਵੇਂ ਹੁੰਦਾ ਆ?
ਇੱਥੇ ਹਰਨੀਆਂ ਦਾ, ਨਲਾਂ ਦਾ, ਗਦੂਦਾਂ ਦਾ ਜੀ।
ਬਿਲਕੁਲ ਫ੍ਰੀ ਆ ਜੀ?
ਬਿਲਕੁਲ ਫ੍ਰੀ ਆ ਇਲਾਜ।
ਕਹਿੰਦੇ ਇੱਕ ਖੂਹ 'ਚ ਲਟਕਣ ਦੇ ਨਾਲ, ਹਾਂਜੀ, ਲੋਕਾਂ ਦੇ ਦੁੱਖ ਦੂਰ ਹੋ ਜਾਂਦੇ।
ਹਾਂਜੀ, ਬਿਲਕੁਲ ਜੀ, ਲੋਕਾਂ ਦੀ ਸ਼ਰਧਾ ਜੀ।
ਅੱਛਾ ਜੀ।
ਲੋਕ ਮੰਨਦੇ ਨੇ ਜੀ, ਇਹ ਜਗ੍ਹਾ ਨੂੰ ਬਖਸ਼ ਹੈ।
ਭਾਜੀ, ਕੀ ਆਉਣ ਤੋਂ ਪਹਿਲਾਂ ਸੰਗਤ ਕਿੱਥੇ ਆ? ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵੇਂ ਵਲੌਗ 'ਚ ਆਏ ਆ। ਲੋਕਾਂ ਦੇ ਇਸ ਪਿੰਡ 'ਚ ਦੁੱਖ ਦੂਰ ਹੁੰਦੇ ਆ। ਕਿਸੇ ਨੂੰ ਵੀ ਹਰਨੀਆਂ ਦੀ ਪ੍ਰੋਬਲਮ, ਗਦੂਤਾਂ ਦੀ ਪ੍ਰੋਬਲਮ ਜਾਂ ਨਲਾਂ ਦਾ ਕੋਈ ਵੀ ਪ੍ਰੋਬਲਮ ਹੋਵੇ, ਦੁੱਖ ਹੋਵੇ, ਇਸ ਪਿੰਡ ਦੇ 30-35 ਘਰਾਂ ਨੂੰ ਬਖਸ਼ ਵਾ। ਇੱਥੇ ਬਜ਼ੁਰਗ ਦੱਸਦੇ ਆ ਕਿ ਕਿਸੇ ਵੇਲੇ ਕੋਈ ਗੁਰੂ ਮਹਾਰਾਜ ਆਏ ਸੀਗੇ, ਉੱਥੇ ਉਹ ਖੂਹ ਦੇ ਵਿੱਚ ਨਹਾਉਂਦੇ ਹੁੰਦੇ ਸੀਗੇ। ਨਹਾਉਣ ਦੇ ਨਾਲ ਲੋਕਾਂ ਦੀਆਂ ਗਦੂਤਾਂ, ਹਰਨੀਆਂ ਤੇ ਨਲਾਂ ਦੇ ਦਰਦ, ਲੋਕ ਤਾਂ ਉਹ ਵੀ ਆਉਂਦੇ ਆ, ਕਿਸੇ ਨੂੰ ਪੱਥਰੀ ਦੀ ਪ੍ਰੋਬਲਮ ਆ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੇ ਵੀ ਕੋਈ ਦੁੱਖ ਆ, ਲੋਕ ਉਹ ਵੀ ਇੱਥੇ ਆਉਂਦੇ ਆ, ਇੱਥੇ ਆ ਕੇ ਇਸ਼ਨਾਨ ਕਰਦੇ ਆ। ਖੂਹ ਦੇ ਵਿੱਚ ਸਿਰਫ ਲਮਕਣ ਦੇ ਨਾਲ ਹੀ ਇਹਨਾਂ ਦਾ ਦੁੱਖ ਦੂਰ ਹੋ ਜਾਂਦਾ ਆ। ਤੁਸੀਂ ਰਸ਼ ਦੇਖ ਲਓ ਕਿੰਨਾ ਆ, ਰਸ਼ ਅੰਦਰ ਵੀ ਦਿਖਾਵਾਂਗੇ। ਲੋਕ ਸਵੇਰ ਦੇ 6 ਵਜੇ ਦੇ ਇੱਥੇ ਆ ਜਾਂਦੇ ਆ ਤੇ ਲੋਕ ਆ ਕੇ ਇੱਥੇ ਜੋ ਮਰਿਆਦਾ ਆ, ਨਾ ਤਾਂ ਕਿਸੇ ਤੋਂ ਕੋਈ ਰੁਪਈਆ ਲਿਆ ਜਾਂਦਾ ਆ, ਨਾ ਕਿਸੇ ਨੂੰ ਪੈਸਿਆਂ ਵਾਸਤੇ ਕਿਹਾ ਜਾਂਦਾ। ਹਾਂ, ਇੱਕ 10 ਰੁਪਏ ਦਾ ਪਤਾਸਿਆਂ ਦਾ ਪ੍ਰਸ਼ਾਦ ਜਾਂ ਲੱਡੂਆਂ ਦਾ ਪ੍ਰਸ਼ਾਦ, ਜਦੋਂ ਲੋਕਾਂ ਨੂੰ ਫਰਕ ਪੈ ਜਾਂਦਾ। ਮਾਨਤਾ ਇਸ ਜਗ੍ਹਾ ਦੀ, ਲੋਕਾਂ ਦਾ ਵਿਸ਼ਵਾਸ ਇੰਨਾ ਕੁ ਆ, ਕੋਈ ਲੋਕ ਰਾਜਸਥਾਨ ਤੋਂ, ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ ਆਉਂਦੇ ਆ। ਅੰਦਰ ਚਲਾਂਗੇ, ਗੱਲਬਾਤ ਵੀ ਕਰਾਂਗੇ ਸੰਗਤ ਨਾਲ। ਇੱਕ ਜ਼ਰੂਰੀ ਬੇਨਤੀ ਆ ਕਿ ਜਿਹੜਾ ਸਮਾਂ ਆ, ਸਿਰਫ ਜਿਹੜੀ ਚੌਂਕੀ ਇੱਥੇ ਭਰੀ ਜਾਂਦੀ ਆ, ਸਿਰਫ ਐਤਵਾਰ ਭਰੀ ਜਾਂਦੀ ਆ। ਐਤਵਾਰ ਦਾ ਸਵੇਰੇ 6 ਵਜੇ ਤੋਂ ਲੈ ਕੇ 10 ਵਜੇ ਤੱਕ ਇਹਦਾ ਜੋ ਚੌਂਕੀ ਭਰਨ ਦਾ ਸਮਾਂ ਹੁੰਦਾ ਆ। ਜਿਹੜੀ ਸ਼ੁਰੂਆਤ ਆ, ਗਰਮੀਆਂ ਦਾ ਸਮਾਂ ਅਲੱਗ ਆ, ਇਹ ਸਰਦੀਆਂ ਦਾ ਸਮਾਂ ਅਲੱਗ ਆ। ਗਾਂਹ ਸਰਦੀਆਂ ਦਾ ਸਮਾਂ ਆ ਜਾਣਾ, ਉਹਦੇ ਮੁਤਾਬਕ ਜੋ ਸਮਾਂ ਸਰਦੀਆਂ ਦਾ ਹੋਊਗਾ, ਉਹਦੇ ਮੁਤਾਬਕ ਤੁਹਾਨੂੰ ਅਸੀਂ ਡਿਸਪਲੇ ਕਰਾਂਗੇ ਕਿ ਸਰਦੀਆਂ ਵਿੱਚ ਕਦੋਂ ਇੱਥੇ ਆਉਣਾ ਆ, ਕਿਵੇਂ ਆ। ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਹੋਵੇ, ਗਦੂਤਾਂ, ਹਰਨੀਆਂ ਜਾਂ ਨਲਾਂ ਦੀ, ਉਹ ਫ੍ਰੀ ਦੇ ਵਿੱਚ ਇਲਾਜ ਹੁੰਦਾ, ਕਿਸੇ ਤੋਂ ਕੋਈ ਰੁਪਈਆ ਨਹੀਂ ਲਿਆ ਜਾਂਦਾ। ਸਿਰਫ ਖੂਹ 'ਚ ਲਟਕਣ ਦੇ ਨਾਲ ਇਹ ਦੁੱਖ ਦੂਰ ਹੁੰਦਾ ਆ। ਆਜੋ ਦੋਸਤੋ, ਚੱਲਦੇ ਆ ਅੰਦਰ। ਤੁਸੀਂ ਸੰਗਤ ਦੇਖ ਲਓ, ਕਿੰਨੀ ਸੰਗਤ ਆ ਰਹੀ ਆ। ਇਹ ਸੰਗਤ ਸਾਰੀ ਇਹ ਗੁਰੂ ਘਰ ਅਲੱਗ ਆ, ਇੱਥੇ ਖੂਹ ਆ, ਇਹ ਗੁਰੂ ਮਹਾਰਾਜ ਦਾ ਕੋਈ ਖੂਹ ਆ।